ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਬਹੁਤ ਹੀ ਕੀਮਤੀ ਕਥਾ ਹੈ, ਕਿਉਂਕਿ ਜਦੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਪ੍ਰੋਫੈਸਰ ਗੰਗਾ ਸਿੰਘ ਕੋਲੋਂ, ਜਿਹੜੇ ਕਿ ਬਹੁਤ ਵੱਡੇ ਪ੍ਰਚਾਰਕ ਸੀਗੇ, ਇੱਕ ਪ੍ਰਸ਼ਨ ਪੁੱਛਿਆ, ਜਿਸ ਤੋਂ ਬਾਅਦ ਉਹ ਰੋਣਾ ਸ਼ੁਰੂ ਹੋ ਗਏ। ਆਖਿਰ ਐਸਾ ਪ੍ਰਸ਼ਨ ਕਿਹੜਾ ਸੀਗਾ ਜਿਹਨੂੰ ਸੁਣ ਕੇ ਗੰਗਾ ਸਿੰਘ ਰੋਣਾ ਸ਼ੁਰੂ ਹੋ ਗਏ? ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਇਸ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਕੁਛ ਆਖ ਤੇ ਕੁਛ ਸੁਣ, ਪਰ ਕੰਨ ਤੇਰੇ ਦੋ ਨੇ, ਜ਼ਬਾਨ ਇੱਕ ਹੈ, ਤੇ ਇੱਕ ਬੋਲ ਤੇ ਦੋ ਸੁਣ। ਗੱਲ ਜਿਹੜੀ ਉਹ ਇਤਨੀ ਹੈ। ਤੇ ਕਈ ਦਫਾ ਮੈਂ ਦੇਖਿਆ ਬੰਦਾ ਹਜ਼ਾਰ ਬੋਲ ਕੇ ਇੱਕ ਵੀ ਨਹੀਂ ਸੁਣਦਾ, ਬੋਲੀ ਜਾਂਦਾ ਬੋਲੀ ਜਾਂਦਾ, ਸੁਣਦਾ ਨਹੀਂ, ਵੀ ਕਿਸੇ ਦੀ ਸੁਣ ਵੀ ਲੈ। ਪ੍ਰਿੰਸੀਪਲ ਗੰਗਾ ਸਿੰਘ ਨਾਲ ਇੱਕ ਦਫਾ ਇਕੱਠੇ ਹੋ ਗਏ ਹਲਦਵਾਨੀ ਦੇ ਵਿੱਚ, ਗਾਲਬਨ ਸਨ ਇਕਾਹਠ ਦੀ ਗੱਲ। ਤੇ ਮੈਂ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸੰਸਕ੍ਰਿਤੀ ਸ਼ਲੋਕਾਂ ਦੀ ਕਥਾ ਕਰਾਂ, ਉਹ ਸ਼ਾਮੀ ਖੁੱਲਾ ਲੈਕਚਰ ਦੇਣ, ਤੇ ਸੰਧਿਆ ਸਮੇਂ ਅਸੀਂ ਬਾਹਰ ਖੁੱਲੇ ਸੈਰ ਕਰਨ ਨਿਕਲ ਜਾਂਦੇ ਸੀ। ਇੱਕ ਦਿਨ ਮੈਂ ਸੁਭਾਵਿਕ ਪੁੱਛ ਲਿਆ, ਮੈਂ ਕਿ ਪ੍ਰਿੰਸੀਪਲ ਸਾਹਿਬ, ਫਿਲਸਫੇ ਦੀ ਦੁਨੀਆ 'ਚ, ਵਿਚਾਰ ਦੀ ਦੁਨੀਆ 'ਚ ਵਾਕਈ ਤੁਹਾਡੇ ਤੱਕ ਕਿਸੇ ਦੀ ਪਹੁੰਚ ਨਹੀਂ, ਤੇ ਮੇਰਾ ਮਨ ਕਾਇਲ ਹੈ ਤੁਹਾਡੀ ਦਿਮਾਗੀ ਪਹੁੰਚ ਦਾ, ਪਰ ਇੱਕ ਆਪਸੀ ਸਵਾਲ ਕਰ ਲਈਏ। ਮੈਂ ਕਿਹਾ ਆਪਾਂ ਦੋਵੇਂ ਪ੍ਰਚਾਰਕ ਇਸ ਨਾਤੇ ਤੇ, ਮੈਂ ਕਿਹਾ ਤੁਹਾਡੇ ਮਨ ਦੀ ਕੀ ਹਾਲਤ ਹੈ, ਮਨ ਕੀ ਹੈ? ਅੱਖਾਂ ਉਹਨਾਂ ਦੀਆਂ ਮੈਂ ਅਸ਼ਕਬਾਰ ਦੇਖੀਆਂ, ਨੇਤਰ ਸੱਜਲ ਹੋ ਗਏ। ਮੈਨੂੰ ਕਹਿਣ ਲੱਗੇ ਜੇ ਹੋਰ ਮੈਂ ਲੰਬੇ ਚੌੜੇ ਤਰੀਕੇ ਨਾਲ ਤੇਰੇ ਸਾਹਮਣੇ ਗੱਲ ਕੀਤੀ ਤੇ ਉਹ ਨਿਰੀ ਦੁਨੀਆਦਾਰੀ ਹੋਵੇਗੀ, ਮੇਰੇ ਕੋਲ ਇੱਕ ਰੁਬਾਈ ਸੁਣ ਲੈ, ਉਹਦੇ 'ਚ ਮੈਂ ਆਪਣੇ ਹਿਰਦੇ ਨੂੰ ਉਡੇਲ ਕੇ ਰੱਖਿਆ। ਮੈਂ ਉਦੋਂ ਉਹ ਰੁਬਾਈ ਨੋਟ ਕਰ ਲਈ ਸੀ। ਬਾਅਦ ਦੇ ਵਿੱਚ ਕਾਫੀ ਧਾਰਮਿਕ ਮੈਗਜ਼ੀਨ ਜਿਹੜੇ ਇੰਡੀਆ 'ਚ ਛਪਦੇ ਨੇ, ਉਹਨਾਂ 'ਚ ਉਹ ਰੁਬਾਈ ਛਪੀ ਪ੍ਰਿੰਸੀਪਲ ਗੰਗਾ ਸਿੰਘ ਦੀ। ਉਹਨਾਂ ਨੇ ਇਹ ਆਖਿਆ, ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ, ਗਿਆਨ ਵਿਚਾਰ ਸਿਦਕ ਦੇ ਮੋਤੀ ਪਾ ਦਾਤਾ ਨੇ ਘੜਿਆ, ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ, ਜਪ ਤਪ ਦੀ ਖੱਟੀ ਨਾ ਖੱਟੀ ਖਾਲੀ ਪਿਰ ਦਰ ਖੜਿਆ। ਮੈਂ ਸੁਣਿਆ ਨਹੀਂ, ਮੈਂ ਬੋਲਿਆ ਬੋਲਿਆ ਤੇ ਇਤਨਾ ਬੋਲਿਆ ਜਿੰਨੇ ਅੰਦਰ ਮੋਤੀ ਸਨ ਸਭ ਬੋਲ ਬੋਲ ਕੇ ਚਲੇ ਗਏ, ਕੁਛ ਵੀ ਨਹੀਂ।
ਸੱਜਲ ਨੇਤਰਾਂ ਨਾਲ ਮੈਂ ਉਹਨਾਂ ਦੀ ਇਹ ਰੁਬਾਈ ਸੁਣੀ, ਫਿਰ ਮੇਰੀ ਹਿੰਮਤ ਨਹੀਂ ਪਈ ਹੋਰ ਅੱਗੋਂ ਕੁਝ ਪੁੱਛਾਂ, ਕੁਝ ਕਵਾਂ। ਫਿਰ ਅਸੀਂ ਇੱਕ ਘੰਟਾ ਟਹਿਲਦੇ ਰਹੇ, ਖਾਮੋਸ਼ ਟਹਿਲਦੇ ਰਹੇ, ਨਾ ਉਹਨਾਂ ਨੇ ਕੁਛ ਆਖਿਆ ਤੇ ਨਾ ਮੈਂ। ਉਹਨਾਂ ਦੀ ਰੁਬਾਈ ਤੋਂ ਪ੍ਰੇਰਿਤ ਹੋ ਕੇ ਇੱਕ ਦਿਨ ਮੈਂ ਇੱਕ ਰੁਬਾਈ ਪੰਜਾਬੀ ਦੀ ਲਿਖੀ ਸੀ। ਉਂਝ ਉਰਦੂ ਦੀ ਹੀ ਸ਼ਾਇਰੀ ਦਾਸ ਕੋਲ ਲਿਖੀ ਜਾਂਦੀ ਹੈ, ਸੁਭਾਵਿਕ ਇਹ ਰੁਬਾਈ ਆਈ ਤੇ ਮੈਂ ਇਹ ਨੋਟ ਕਰ ਲਈ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ, ਗਿਆਨ ਵਿਚਾਰ ਸਿਦਕ ਦੀਆਂ ਕਿਰਨਾਂ ਭਰੀਆਂ ਸਿਰਜਣਹਾਰੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ, ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰੇ। ਪ੍ਰੇਰਨਾ ਉਹਨਾਂ ਦੀ ਰੁਬਾਈ ਤੋਂ ਹੀ ਮਿਲੀ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੁਝ ਬੋਲ ਚੇਤੇ ਆਏ ਹੋਏ ਕਿ ਭਗਤ ਦੀ ਪਹਿਚਾਣ ਕੀ ਹੈ, ਗੁਰਸਿੱਖ ਦੀ ਕਿਸ ਤਰ੍ਹਾਂ ਪਹਿਚਾਣ ਕਰੋਗੇ ਭਗਤ ਦੀ। ਤੋ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ। ਭਗਤਾਂ ਕੀ ਚਾਲ ਨਿਰਾਲੀ, ਚਾਲ ਹੈ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਬੜੇ ਬਿਖੜੇ ਮਾਰਗ ਤੇ ਚੱਲਦੇ ਨੇ। ਕਿਹੜੇ ਬਿਖੜੇ ਮਾਰਗ ਤੇ? ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਜਿੰਨਾ ਜ਼ਿਆਦਾ ਬੋਲੇਗਾ ਮਨ ਖਿੰਡੇਗਾ, ਜਿੰਨਾ ਜ਼ਿਆਦਾ ਬੋਲੇਗਾ ਸ਼ਕਤੀ ਖਿਲਰੇਗੀ, ਤਾਕਤ ਨਾਸ ਹੋਵੇਗੀ। ਇਸ ਸੰਬੰਧ ਵਿੱਚ ਕੁਝ ਹੋਰ ਮਹਾਪੁਰਸ਼ਾਂ ਦੇ ਬੋਲ ਵੀ ਦਾਸ ਨੇ ਸੰਗ੍ਰਹਿ ਕੀਤੇ। ਈਰਾਨ ਦਾ ਪ੍ਰਸਿੱਧ ਸੰਤ ਸ਼ੇਖ ਸਾਦੀ, ਉਹ ਕਹਿੰਦਾ ਹੈ, ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ, ਜਵੈ ਮੁਸ਼ਕ ਬਹਿਤਰ ਯਕ ਤੋਦਾ ਗਿਲ। ਉਹ ਕਹਿੰਦਾ ਮੈਂ ਕਦੀ ਖੱਜਲ ਖੁਆਰ ਹੁੰਦਾ ਆ ਉਹ ਬੰਦਾ ਨਹੀਂ ਦੇਖਿਆ ਜਿਹੜਾ ਘੱਟ ਬੋਲਦਾ ਹੈ, ਲੋੜ ਦੇ ਮੁਤਾਬਕ ਬੋਲਦਾ ਹੈ, ਮਾਹੌਲ ਦੇ ਮੁਤਾਬਕ ਬੋਲਦਾ ਹੈ। ਲੋੜ ਤੇ ਮਾਹੌਲ ਇਹ ਦੋ ਗੱਲਾਂ ਲਾਜ਼ਮੀ ਨੇ। ਕਿਸੇ ਘਰ ਦੇ ਵਿੱਚ ਮੌਤ ਹੋ ਗਈ, ਉੱਥੇ ਤੇ ਬੰਦਾ ਵਿਆਹ ਦੇ ਸੋਲੇ ਲੈ ਬੈਠੇ, ਕੋਈ ਚੰਗੀ ਗੱਲ ਹੈ? ਉੱਥੇ ਫਬਦੀ ਨਹੀਂ। ਤੇ ਵਿਆਹ ਸ਼ਾਦੀ ਦਾ ਘਰ ਹੈ, ਉੱਥੇ ਮੌਤ ਦੀਆਂ ਗੱਲਾਂ ਹੀ ਲੈ ਬੈਠਾ, ਇਹਨੂੰ ਮਾਹੌਲ ਦਾ ਹੀ ਨਹੀਂ ਪਤਾ, ਵਕਤ ਦਾ ਹੀ ਨਹੀਂ ਪਤਾ। ਵਕਤ ਵਿਚਾਰੇ ਸੁ ਬੰਦਾ ਹੋਏ। ਫਿਰ ਉਤਨਾ ਬੋਲ ਜਿੰਨੀ ਕੀ ਲੋੜ ਹੈ। ਬੜੀ ਕੀਮਤੀ ਗੱਲ ਉਸਨੇ ਕਹੀ ਹੈ। ਜਵੈ ਮੁਸ਼ਕ ਬਹਿਤਰ ਯਕ ਤੋਦੈ ਗਿਲ, ਜੌ ਦੇ ਦਾਣੇ ਜਿੰਨੀ ਇੱਕ ਗੱਲ ਆਖ ਨਿੱਕੀ, ਪਰ ਹੋਵੇ ਮੁਸ਼ਕ ਕਪੂਰ ਵਰਗੀ।
ਤੇ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਪਹਾੜ ਤੋਦਾ, ਤੇ ਹੋਵੇ ਸਾਰੀ ਮਿੱਟੀ ਖਾਕ, ਕਿਹੜੇ ਕੰਮ ਦੀ? ਗੱਲ ਇੱਕ ਆਖ ਪਰ ਹੋਵੇ ਮੁਸ਼ਕ ਕਪੂਰ ਵਰਗੀ, ਭਾਵੇਂ ਉਹ ਗੱਲ ਜੌ ਦੇ ਦਾਣੇ ਜਿੰਨੀ ਨਿੱਕੀ ਹੋਵੇ। ਜਵੈ ਮੁਸ਼ਕ ਬੈਤਰਜ਼ ਯਕ ਤੋਦਾ ਗਿੱਲ, ਇੱਕ ਤੋਦਾ ਮਿੱਟੀ ਦਾ, ਗਿੱਲ ਮਿੱਟੀ ਨੂੰ ਕਹਿੰਦੇ ਨੇ, ਉਹਦੇ ਨਾਲੋਂ ਬਿਹਤਰ ਹੈ ਉਹ ਜੌ ਦਾ ਦਾਣਾ ਬਸ਼ਰਤੇ ਮੁਸ਼ਕ ਕਪੂਰ ਵਰਗਾ। ਇੱਕ ਨਿੱਕੀ ਗੱਲ ਜਿਹਦੇ 'ਚ ਸੁਗੰਧੀ ਹੋਵੇ, ਜਿਹਦੇ 'ਚ ਕੁਝ ਗੱਲ ਹੋਵੇ। ਪਰ ਇਹ ਮਹਾਂਪੁਰਸ਼ ਇੱਥੇ ਤੱਕ ਵੀ ਕਹਿੰਦਾ ਹੈ ਕਿ ਜਿੱਥੇ ਮੇਰੀ ਲੋੜ ਨਹੀਂ ਉੱਥੇ ਮੈਨੂੰ ਨਹੀਂ ਬੋਲਣਾ ਚਾਹੀਦਾ, ਮੇਰੇ ਬੋਲਣ ਦਾ ਕੋਈ ਹੱਕ ਹੀ ਨਹੀਂ। ਫਿਰ ਅੱਗੇ ਕਹਿੰਦਾ ਹੈ, ਵਗਰ ਬੀਨਮ ਕੇ ਨਾਬੀਨਾਓ ਚਾ ਅਸਤ, ਅਗਰ ਮੈਂ ਦੇਖਾਂ ਕਿ ਇੱਕ ਅੰਧੇ ਦੇ ਅੱਗੋਂ ਖੂਹ ਹੈ, ਅੱਖਾਂ ਕੋਈ ਨਹੀਂ ਤੇ ਚੱਲ ਰਿਹਾ ਤੇ ਅੱਗੋਂ ਖੂਹ ਹੈ, ਵਗਰ ਬੀਨਮ ਕੇ ਨਾਬੀਨਾਓ ਚਾ ਅਸਤ, ਅਗਰ ਖਾਮੋਸ਼ ਬਨਸ਼ੀਨਮ ਗੁਨਾਹ ਅਸਤ, ਅਗਰ ਮੈਂ ਉੱਥੇ ਚੁੱਪ ਰਹਿ ਜਾਣਾ ਪਾਪ ਹੈ, ਗੁਨਾਹ ਹੈ, ਮੈਨੂੰ ਕਹਿ ਦੇਣਾ ਚਾਹੀਦਾ ਹੈ ਰੁਕ ਜਾ, ਅੱਗੋਂ ਖੂਹ ਹੈ। ਪਰ ਇੱਕ ਦੀਆਂ ਅੱਖਾਂ ਵੀ ਖੁੱਲੀਆਂ ਹੋਈਆਂ ਨੇ, ਉਹਨੂੰ ਦਿਖਾਈ ਵੀ ਦਿੰਦਾ ਹੈ, ਤੇ ਫਿਰ ਮੈਂ ਢੰਡੋਰਾ ਪਿੱਟੀ ਜਾਵਾਂ ਵੀ ਅੱਗੋਂ ਖੂਹ ਹੈ, ਅੱਗੋਂ ਖੂਹ ਹੈ। ਸ਼ੇਖ ਸਾਦੀ ਕਹਿੰਦੇ ਨੇ ਤੇ ਮੂੜਤਾ ਹੈ, ਇਹ ਤੇ ਮੂਰਖਤਾ ਹੈ। ਅਗਲੇ ਨੂੰ ਦਿਖਾਈ ਦਿੰਦਾ ਪਿਆ, ਅਗਲਾ ਵੇਖ ਰਿਹਾ ਖੂਹ, ਤੈਨੂੰ ਢੰਡੋਰਾ ਪਿੱਟਣ ਦੀ ਕੀ ਲੋੜ ਹੈ, ਵੇਖਦਾ ਪਿਆ। ਹਾਂ, ਵਗਰ ਬੀਨਮ ਕੇ ਨਾ ਬੀਨਾਓ ਚਾ ਅਸਤ, ਅਗਰ ਖਾਮੋਸ਼ ਬਨਸ਼ੀਨਮ ਗੁਨਾਹ ਅਸਤ। ਭਗਤ ਕਬੀਰ ਨੇ ਵੀ ਮੰਨਿਆ ਕਿ ਬੋਲਤ ਬੋਲਤ ਬਢੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਬਹੁਤਾ ਬੋਲਣ ਨਾਲ ਵਿਕਾਰ ਵੱਧਦੇ ਨੇ, ਮਨ ਖਿੰਡਦਾ ਹੈ। ਤੇ ਬਹੁਤਾ ਬੋਲਣਾ ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਬਹੁਤਾ ਬੋਲਣ ਝੱਖਣ ਹੋਏ, ਝੱਖਣਾ ਹੈ। ਐਵੇਂ ਹੀ ਬੋਲੀ ਜਾਣਾ, ਬੋਲੀ ਜਾਣਾ, ਬੋਲੀ ਜਾਣਾ, ਨਾ ਸਿਰ ਨਾ ਪੈਰ, ਕਦੀ ਸੱਜੇ ਕਦੀ ਖੱਬੇ, ਕੋਈ ਮਕਸਦ ਨਹੀਂ, ਕੋਈ ਮੁੱਦਾ ਨਹੀਂ, ਕੋਈ ਲੋੜ ਨਹੀਂ, ਕੋਈ ਜ਼ਰੂਰਤ ਨਹੀਂ, ਬੋਲੀ ਜਾਣਾ, ਮਨ ਖਿੰਡੇਗਾ, ਸ਼ਕਤੀ ਨਾਸ ਹੋਵੇਗੀ। ਇਸ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਬਹੁਤ ਨਾਹੀ ਬੋਲਣਾ, ਇਹ ਵੀ ਇੱਕ ਰੱਬੀ ਗੁਣ ਹੈ। ਔਰ ਆਲਮ ਸ਼ੇਖ ਸਾਦੀ ਤੇ ਇੱਥੇ ਤੱਕ ਕਹਿੰਦੇ ਨੇ ਕਿ ਜਿਸ ਬੰਦੇ ਦੀ ਜ਼ਬਾਨ ਬੰਦੇ ਦੇ ਕਾਬੂ 'ਚ ਨਹੀਂ, ਬਿਹਤਰ ਹੈ ਉਸ ਤੋਂ ਨਾਲੋਂ ਉਹ ਬੰਦਾ ਜਿਹਦੀ ਜ਼ਬਾਨ ਗੁੰਗੀ ਹੈ, ਬੋਲ ਹੀ ਨਹੀਂ ਸਕਦਾ।
ਅਗਾਂਹ ਚੱਲ ਕੇ ਉਹ ਕਹਿੰਦਾ ਬੇਵਕੂਫੀ ਦੀ ਨਿਸ਼ਾਨੀਆਂ ਕੀ ਨੇ, ਮੂਰਖਤਾ ਦੀ ਨਿਸ਼ਾਨੀਆਂ ਕੀ ਨੇ? ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਮੁਖਤਸਰ ਮੈਂ ਅਰਜ਼ ਕਰਦਾ ਪਿਆ। ਗੁਫਤਮ ਬਵਕਤ ਖਾਮੋਸ਼ੀ, ਬਵਕਤ ਖਾਮੋਸ਼ੀ ਗੁਫਤਮ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਬੋਲ ਪੈਣਾ, ਬਸ ਇਹ ਮੂਰਖਤਾ ਦੀ ਨਿਸ਼ਾਨੀਆਂ। ਕਹਿੰਦਾ ਇਹ ਦੋ ਗੱਲਾਂ ਮੂੜ ਪੜੇ ਦੀਆਂ ਨਿਸ਼ਾਨੀਆਂ। ਜਿੱਥੇ ਚੁੱਪ ਕਰਨਾ ਚਾਹੀਦਾ ਸੀ ਉੱਥੇ ਬੋਲੀ ਗਿਆ, ਬੋਲੀ ਗਿਆ, ਤੇ ਜਿੱਥੇ ਬੋਲਣਾ ਚਾਹੀਦਾ ਸੀ ਉੱਥੇ ਚੁੱਪ ਕਰਕੇ ਬੈਠ ਗਿਆ, ਬੋਲਿਆ ਹੀ ਨਹੀਂ। ਇਸ ਤਰ੍ਹਾਂ ਦੇ ਬੰਦੇ ਨੂੰ ਪਤਾ ਹੈ ਮੂਰਖ ਕਿਉਂ ਆਖਿਆ ਗਿਆ? ਮੈਂ ਮੂਰਖ ਦੇ ਅਰਥ ਪੜ੍ਹੇ ਨੇ ਮਹਾਨ ਕੋਸ਼ ਦੇ ਵਿੱਚ। ਮੂਰਖ ਜੋ ਅਗਲੇ ਦਾ ਮੂੰਹ ਰੱਖ ਕੇ ਚੁੱਪ ਕਰ ਗਿਆ, ਬੋਲਿਆ ਹੀ ਨਹੀਂ। ਕਹਿੰਦਾ ਕੀ ਕਰੀ, ਅਗਲੇ ਦਾ ਮੂੰਹ ਰੱਖਣਾ ਸੀ ਤੇ ਮੂੰਹ ਰੱਖ ਕੇ ਜਿਹੜਾ ਚੁੱਪ ਕਰ ਗਿਆ ਮੂਰਖ ਉਹਨੂੰ ਹੀ ਕਹਿੰਦੇ ਨੇ, ਹੋਰ ਕੋਈ ਨੂੰ ਕਹਿੰਦੇ ਨੇ। ਫਿਰ ਕੁਝ ਐਸੀਆਂ ਗੱਲਾਂ ਇਹ ਆਖ ਗਿਆ ਜਿਹੜੀਆਂ ਕਹਿਣੀਆਂ ਹੀ ਨਹੀਂ ਚਾਹੀਦੀਆਂ ਸਨ ਬੜੀ ਮਾਣ ਮਰਿਆਦਾ ਦੀ ਕਿਸੇ ਦੇ ਸੰਬੰਧ ਵਿੱਚ। ਤੇ ਪੁੱਛੀਏ ਤੂੰ ਕਿਉਂ ਆਖੀਆਂ? ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ, ਕੀ ਕਰੀਏ, ਉਂਝ ਤੇ ਕਹਿਣੀਆਂ ਨਹੀਂ ਸਨ ਪਰ ਅਗਲੇ ਦਾ ਮੂੰਹ ਰੱਖਣਾ ਸੀ, ਕਹਿ ਦਿੱਤੀਆਂ ਨੇ। ਮੂਰਖ ਬੋਲਣ ਲੱਗਿਆਂ ਜਿਹਨੇ ਮੂੰਹ ਅੱਗੇ ਰੱਖਿਆ, ਵਿਚਾਰ ਨਹੀਂ, ਦਿਮਾਗ ਨਹੀਂ। ਖਾਣ ਪੀਣ ਲੱਗਿਆਂ ਬਸ ਮੂੰਹ ਅੱਗੇ ਰੱਖਿਆ, ਸੋਚ ਨਹੀਂ, ਵਿਚਾਰ ਨਹੀਂ, ਮੂਰਖ। ਵੀ ਤੂੰ ਜੋ ਮੂੰਹ ਚ ਪਾਉਂਦਾ ਪਿਆ ਸੋਚ ਵੀ ਤੇ ਲੈ ਕੇ ਹੀ ਪਾ ਰਿਹਾ, ਸ਼ਰਾਬ ਪੀ ਰਿਹਾ, ਸੋਚ ਤੇ ਸਹੀ, ਇੱਕ ਇੱਕ ਘੁੱਟ ਨੇ ਕਰਨਾ ਕੀ ਹੈ ਤੇਰੇ ਅੰਦਰ। ਹੈਰਾਨਗੀ ਦੀ ਗੱਲ, ਬਾਕੀ ਖਾਣੇ ਪੀਣੇ ਦੇ ਸੰਬੰਧ ਵਿੱਚ ਤਮਾਮ ਧਾਰਮਿਕ ਦੁਨੀਆ ਦੇ ਵਿੱਚ ਮਤਭੇਦ ਨੇ, ਕੋਈ ਪਾਪ ਕਹਿੰਦਾ, ਕੋਈ ਪੁੰਨ ਕਹਿੰਦਾ, ਪਰ ਸ਼ਰਾਬ ਨੂੰ ਸਾਰੇ ਧਰਮਾਂ ਨੇ ਪਾਪ ਕਹਿ ਦਿੱਤਾ। ਪਤਾ ਕਿਉਂ? ਰੱਬ ਨਾਲ ਉਹੀ ਜੁੜ ਸਕਦਾ ਹੈ ਜਿਹੜਾ ਹੋਸ਼ ਦੇ ਚ ਹੋਵੇ, ਜ਼ਿਆਦਾ ਸੁਚੇਤ ਹੋਵੇ, ਤੇ ਸ਼ਰਾਬ ਬੇਹੋਸ਼ ਕਰਦੀ ਹੈ, ਅਚੇਤ ਕਰਦੀ ਹੈ। ਇਸ ਵਾਸਤੇ ਇਸਲਾਮ ਨੇ ਵੀ ਹਰਾਮ ਕਹਿ ਦਿੱਤਾ ਤੇ ਬਾਕੀ ਤਮਾਮ ਧਰਮਾਂ ਨੇ ਵੀ ਇਸ ਦੀ ਨਿੰਦਾ ਕਰ ਦਿੱਤੀ। ਇੱਕ ਬੋਤਲ ਪੁਰਖਾ ਤੂੰ ਸ਼ਰਾਬ ਦੀ ਪੀਂਦਾ ਪਿਆ, ਘੱਟ ਤੋਂ ਘੱਟ ਦੋ ਚਾਰ ਕਿਲੋ ਖੰਡ ਤੇ ਤੇਰੇ ਅੰਦਰ ਗਈ। ਆਖਰ ਮਿੱਠੇ ਦਾ ਸੱਤ ਹੈ, ਔਰ ਕੀ ਹੈ? ਮਿੱਠੇ ਦਾ ਹੀ ਸੱਤ ਹੈ ਨਾ। ਤੇ ਇਤਨਾ ਮਿੱਠਾ ਤੇਰੇ ਅੰਦਰ ਚਲਾ ਗਿਆ ਤੇ ਹੁਣ ਦੁਨੀਆ ਭਰ ਦੇ ਰੋਗ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ? ਅਨਰਥ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ? ਮੂੰਹ ਰੱਖ, ਬਸ ਸਿਰਫ ਮੂੰਹ ਅੱਗੇ ਰੱਖਿਆ। ਪਰ ਹੁਣ ਕੋਈ ਇਹ ਸੋਚ ਲਵੇ ਕਿ ਬੋਲਣ ਲੱਗਿਆਂ ਮਨ ਖਿੰਡਦਾ ਹੈ, ਬੋਲਣ ਲੱਗਿਆਂ ਸ਼ਕਤੀ ਨਾਸ ਹੁੰਦੀ ਹੈ, ਬੋਲਣ ਲੱਗਿਆਂ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ, ਲਿਹਾਜ਼ਾ ਮੈਂ ਬੋਲਣਾ ਹੀ ਨਹੀਂ ਤੇ ਮੂੰਹ ਨਹੀਂ, ਜ਼ਬਾਨ ਦੀ ਵਰਤੋਂ ਹੀ ਨਹੀਂ ਕਰਨੀ। ਸਾਹਿਬ ਕਹਿੰਦੇ ਨੇ ਇਹ ਵੀ ਕੋਈ ਸਹੀ ਚੁਣਾਵ ਨਹੀਂ। ਦੇਖੋ, ਸਿਤਾਰ ਦੀਆਂ ਤਾਰਾਂ ਬਹੁਤੀਆਂ ਕੱਸਦੇ ਹੀ ਹੈ ਨਾ ਤੇ ਸੰਗੀਤ ਦੀ ਧੁਨ ਨਹੀਂ ਨਿਕਲਦੀ, ਬਹੁਤ ਉੱਚਾ ਸੁਰ ਹੋ ਜਾਏਗਾ। ਤੇ ਜੇ ਬਿਲਕੁਲ ਢਿੱਲੀਆਂ ਕਰ ਦਈਏ ਤੇ ਨਗਮਾ ਉਂਝ ਨਹੀਂ ਨਿਕਲਦਾ। ਨਾ ਬਹੁਤੀਆਂ ਕਸੀਆਂ ਚਾਹੀਦੀਆਂ ਨੇ, ਨਾ ਬਹੁਤੀਆਂ ਢਿੱਲੀਆਂ। ਪੁਰਖਾ ਇਤਨਾ ਵੀ ਨਾ ਬੋਲ ਕੇ ਤੂੰ ਬੜਬੋਲਾ ਹੋ ਜਾਏ ਤੇ ਇਤਨਾ ਵੀ ਚੁੱਪ ਨਾ ਰਹੇ ਕਿ ਤੂੰ ਮੌਨੀ ਹੋ ਜਾਏ।
ਜਿੱਥੇ ਤੇਰੀ ਲੋੜ ਹੈ ਬੋਲ, ਗੱਲ ਇਤਨੀ ਹੈ। ਇਸ ਵਾਸਤੇ ਸਾਹਿਬ ਕਹਿੰਦੇ ਚੁੱਪ ਹੈ ਚੁੱਪ ਨਾ ਹੋਵਈ ਜੇ ਲਾਏ ਰਿਹਾਂ ਲਿਵਤਾਰ। ਇੱਕ ਲਿਵਤਾਰ ਜੇ ਚੁੱਪ ਤੂੰ ਧਾਰਨ ਕਰ ਲੈ। ਬਾਰਾਂ ਬਾਰਾਂ ਸਾਲ ਦੇ ਮੌਨੀ ਮੌਜੂਦ ਨੇ। ਔਰ ਐਸਾ ਵੀ ਮੈਂ ਦੇਖਿਆ ਕਈ ਦਫਾ ਮੌਨ ਆਪਣੀ ਬਚਾਅ ਵਾਸਤੇ ਵੀ ਆਉਂਦਾ ਹੈ। ਦੇਸ਼ ਦੇ ਵਿੱਚ ਜਦ ਐਮਰਜੈਂਸੀ ਲੱਗੀ ਤੇ ਹਿੰਦੁਸਤਾਨ ਦੇ ਵਿੱਚ ਇੱਕ ਸਭ ਤੋਂ ਵੱਡਾ ਸਾਧੂ, ਹੁਣ ਤੇ ਗੁਜ਼ਰ ਗਿਆ, ਵਿਨੋਬਾ ਭਾਵੇ, ਇਹਨੇ ਉਹਨਾਂ ਦਿਨਾਂ 'ਚ ਮੌਨ ਰੱਖ ਲਿਆ। ਅੱਗੇ ਪਿੱਛੇ ਕਥਾ ਕਰਦਾ ਫਿਰਦਾ ਸੀ, ਬੋਲਦਾ ਸੀ, ਤੇ ਜੈਸੇ ਐਮਰਜੈਂਸੀ ਲਾਗੂ ਹੋਈ ਨਾ, ਤੇ ਇਹਨੇ ਆਖਿਆ ਮੈਂ ਅੱਜ ਤੋਂ ਮੌਨ ਧਾਰਨ ਕੀਤਾ। ਹੱਦ ਹੋ ਗਈ, ਸੱਚ ਸੁਣਾਏ ਸੀ ਸੱਚ ਕੀ ਬੇਲਾ, ਬੋਲਣ ਦੇ ਵਕਤ ਮੌਨ ਧਾਰਨ ਕਰ ਲਿਆ, ਚੁੱਪ ਕਰ ਗਿਆ। ਇਹ ਸੰਤਪਣਾ ਨਹੀਂ ਹੈ, ਇਹ ਕੋਈ ਭਗਤੀ ਨਹੀਂ ਹੈ, ਇਹ ਤੇ ਗੁਰੂ ਨਾਨਕ ਦਾ ਜਿਗਰਾ ਜਿਹਨੇ ਬਾਬਰ ਨੂੰ ਮੂੰਹ ਤੇ ਹੀ ਕਹਿ ਦਿੱਤਾ ਤੂੰ ਜਾਬਰ ਹੈ, ਬਾਬਰ ਥੋੜੀ ਹੈ, ਜਾਬਰ ਹੈ। ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ ਜਿਨ੍ਹਾਂ ਨੇ ਕਹਿ ਦਿੱਤਾ ਨਜ਼ੇਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਐ ਔਰੰਗਜ਼ੇਬ, ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜਿਹੜਾ ਤੂੰ ਰੱਖਿਆ, ਕਿਉਂਕਿ ਔਰੰਗਜ਼ੇਬ ਦੇ ਅੱਖਰੀ ਅਰਥ ਨੇ ਤਖਤ ਦੀ ਸ਼ੋਭਾ, ਤੇ ਤੂੰ ਤਖਤ ਦੀ ਸ਼ੋਭਾ ਥੋੜੀ ਹੈ। ਤੇਰੇ ਜੈਸਾ ਜਦ ਬੈਠਦਾ ਹੈ ਤਾਂ ਤਖਤ ਭ੍ਰਸ਼ਟ ਹੋ ਜਾਂਦਾ ਹੈ, ਮੈਲਾ ਹੋ ਜਾਂਦਾ ਹੈ। ਨਜ਼ੇਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਤੋ ਸਾਹਿਬ ਕਹਿੰਦੇ ਨੇ ਚੁੱਪ ਰਹਿਣ ਦੇ ਨਾਲ ਮਨ ਨਹੀਂ ਚੁੱਪ ਕਰਦਾ। ਬੋਲੇ ਨਾਹੀ ਹੋਏ ਬੈਠਾ ਮੌਨੀ, ਅੰਤਰ ਕਲਪ ਭਵਾਈਏ ਜੋਨੀ। ਤੇ ਮੈਂ ਇਹ ਦੇਖਿਆ ਜਿਹੜੇ ਹੁਣ ਮੌਨ ਧਾਰਨ ਕਰ ਲੈਂਦੇ ਨੇ ਤੇ ਹੁਣ ਕੁਛ ਨਾ ਕੁਛ ਤੇ ਲੋੜਾਂ ਹੁੰਦੀਆਂ ਨੇ, ਫਿਰ ਇਸ਼ਾਰਿਆਂ ਨਾਲ ਗੱਲਾਂ ਕਰਦੇ ਨੇ, ਤੇ ਇਸ਼ਾਰੇ ਤੇ ਮਨ ਦੇ ਫੁਰਨੇ ਨੇ, ਤੇ ਬੋਲਣਾ ਵੀ ਤੇ ਮਨ ਦੇ ਫੁਰਨੇ ਕਰਕੇ ਹੀ ਹੈ ਨਾ। ਪਹਿਲੇ ਤੇ ਮਨ ਚੋਂ ਹੀ ਫੁਰਨੇ ਪੈਦਾ ਹੁੰਦੇ ਨੇ। ਜੋ ਜੀ ਹੋਏ ਸੋ ਉਗਵੇ ਮੌਕਾ ਕਿਆ ਵਾਓ। ਇੱਕ ਬੰਦਾ ਇਹ ਆਖ ਦੇਵੇ ਬਈ ਮਿੱਤਰ ਇਹ ਗੱਲ ਬੁਰੀ ਨਾ ਮਨਾਈ, ਮੇਰੇ ਮੂੰਹੋਂ ਐਵੇਂ ਨਿਕਲ ਗਈ ਹੈ, ਮੈਂ ਕਹਿਣਾ ਨਹੀਂ ਚਾਹੁੰਦਾ ਸੀ। ਹੋ ਹੀ ਨਹੀਂ ਸਕਦਾ। ਅਗਰ ਤੇਰੇ ਅੰਦਰ ਨਹੀਂ ਸੀ ਤੇ ਮੂੰਹੋਂ ਨਿਕਲ ਵੀ ਨਹੀਂ ਸਕਦੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਜੋ ਜੀ ਹੋਏ ਸੋ ਉਗਵੇ, ਇਹ ਤੇ ਜੋ ਅੰਦਰ ਹੁੰਦਾ ਉਹ ਮੂੰਹ ਚੋਂ ਪ੍ਰਗਟ ਹੁੰਦਾ। ਇਹ ਗੱਲ ਵੱਖਰੀ ਕਿ ਹੁਣ ਤੇਰੇ ਅੰਦਰ ਨਾ ਹੋਵੇ, ਪਰ ਉਦੋਂ ਸੀ ਤਾਂ ਤੇਰੀ ਜ਼ਬਾਨ ਬਿਆਨ ਕਰ ਗਈ, ਵਰਨਾ ਕਹਿ ਨਹੀਂ ਸਕਦੀ ਸੀ। ਤਾਂ ਤੇਰੀ ਰਸਨਾ ਤੋਂ ਇਹ ਬੋਲ ਨਿਕਲੇ ਨੇ, ਵਰਨਾ ਨਿਕਲ ਹੀ ਨਹੀਂ ਸਕਦੇ ਸਨ। ਤੋ ਬੋਲ ਵੀ ਅੰਦਰ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰੇ ਵੀ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ। ਤੇ ਇਸ਼ਾਰਾ ਵੀ ਤੇ ਭਾਸ਼ਾ ਹੀ ਹੈ। ਪ੍ਰਾਚੀਨ ਸਮੇਂ 'ਚ ਜਦ ਮਨੁੱਖ ਦੇ ਕੋਲ ਭਾਸ਼ਾ ਨਹੀਂ ਸੀ ਤਾਂ ਇਸ਼ਾਰੇ ਹੀ ਭਾਸ਼ਾ ਸਨ। ਤੇ ਮੈਂ ਅਰਜ਼ ਕਰਾਂ ਅੱਜ ਵੀ ਸਾਰੀ ਦੁਨੀਆ ਦੇ ਇਸ਼ਾਰੇ ਇੱਕ ਨੇ। ਨਾ ਕਰਨਾ ਨਾ ਤੇ ਅੱਜ ਵੀ ਬੰਦਾ ਉਸੇ ਢੰਗ ਨਾਲ ਸਿਰ ਹਿਲਾ ਲੈਂਦਾ। ਸਿਰ ਹਿਲਾਣਾ ਇਸ਼ਾਰਾ ਹੈ, ਇੰਜ ਕਰ ਦੇਣਾ। ਤੇ ਹਾਂ ਕਰਨੀ ਹੈ ਤੇ ਬੰਦਾ ਇੰਜ ਕਰ ਦਿੰਦਾ, ਸਾਰੀ ਦੁਨੀਆ 'ਚ ਕਰਦਾ, ਅੱਜ ਵੀ ਕਰਦਾ। ਇਸ਼ਾਰੇ ਸਾਰੀ ਦੁਨੀਆ ਦੇ ਕਦੀ ਬਗੌਰ ਮੁਤਾਲਾ ਕਰਕੇ ਵੇਖਣਾ ਮਿਲਦੇ ਨੇ।
ਤੇ ਇਸ਼ਾਰੇ ਵੀ ਤੇ ਬੋਲਣਾ ਹੀ ਹੈ, ਹੋਰ ਕੀ ਹੈ। ਤੇ ਇਸ਼ਾਰਿਆਂ ਨਾਲ ਮੰਗੀ ਜਾਣਾ, ਇਸ਼ਾਰਿਆਂ ਨਾਲ ਕੁਝ ਗੱਲ ਕਰਨੀ ਵੀ ਮੋਨੀ ਜੀ ਨੇ, ਤੇ ਇਸ਼ਾਰੇ ਵੀ ਬੋਲਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਵਤਾਰ। ਲਗਾਤਾਰ ਜੇ ਤੂੰ ਚੁੱਪ ਸਾਧ ਲਵੇਂ ਤਾਂ ਵੀ ਮਨ ਚੁੱਪ ਨਹੀਂ ਆਉਂਦਾ, ਬੋਲਦਾ ਹੀ ਰਹਿੰਦਾ, ਬੋਲਦਾ ਹੀ ਰਹਿੰਦਾ। ਤੀਸਰਾ ਤਰੀਕਾ ਵਾਮ ਮਾਰਗੀਆਂ ਨੇ ਅਪਣਾਇਆ। ਵਾਮ ਮਾਰਗੀਆਂ ਦਾ ਫੈਸਲਾ ਉਹਨਾਂ ਨੇ ਜਿਹੜੇ ਮੰਦਰ ਬਣਾਏ, ਦੁਰਾਚਾਰ ਦੇ ਮੰਦਰ ਬਣਾਏ, ਖਜੁਰਾਹਾ, ਜਗਨਨਾਥਪੁਰੀ, ਆਸਾਮ ਦੇ ਮੰਦਰ ਔਰ ਕੋਰਨਾਰ ਦੇ ਮੰਦਰ। ਤੁਸੀਂ ਕਦੀ ਦੇਖੋਗੇ, ਉਹ ਰਾਮ ਦੇ ਮੰਦਰ ਨਹੀਂ, ਕਾਮ ਦੇ ਮੰਦਰ ਨੇ। ਸਾਰੀ ਦੁਨੀਆ ਦੇਖਣ ਜਾਂਦੀ ਹੈ ਉਹਨਾਂ ਨੂੰ। ਉੱਥੇ ਦੁਰਾਚਾਰ ਦੀ ਸਰੇਆਮ ਪ੍ਰਦਰਸ਼ਨੀ ਹੈ ਮੂਰਤੀਆਂ ਦੇ ਰਾਹੀਂ। ਇਹ ਬਣਾਏ ਵਾਮ ਮਾਰਗੀਆਂ ਨੇ। ਪਤਾ ਕਿਉਂ? ਉਹਨਾਂ ਦਾ ਨਜ਼ਰੀਆ ਸੋਚਣੀ ਇਹ ਕਿ ਮਨ ਜੋ ਕੁਝ ਮੰਗਦਾ ਦਿਓ, ਜੋ ਖਾਣਾ ਮੰਗਦਾ ਹੈ, ਜੋ ਪੀਣਾ ਮੰਗਦਾ ਹੈ, ਜੋ ਭੋਗਣਾ ਮੰਗਦਾ ਹੈ, ਜੋ ਰਸ ਲੈਣਾ ਮੰਗਦਾ ਹੈ, ਜੋ ਕੁਝ ਵੀ ਮੰਗਦਾ ਹੈ, ਖੁੱਲ੍ਹ ਕਰ ਦੇ। ਤੇ ਉਸ ਮੰਦਰ ਦੇ ਵਿੱਚ ਹਰ ਤਰ੍ਹਾਂ ਦੀ ਖੁੱਲ੍ਹ ਹੁੰਦੀ ਸੀ, ਜੋ ਖਾਓ, ਜੋ ਪੀਓ, ਜੋ ਕੁਝ ਕਰਨਾ ਹੈ, ਦੋ ਦੁਨੀਆ ਭਰ ਦੀ ਬਦਫੈਲੀਆਂ ਕਰਨੀਆਂ। ਤੇ ਸੋਚਣੀ ਕੀ ਸੀ ਕਿ ਇੱਕ ਦਿਨ ਮਨ ਇਹਨਾਂ ਬਦਫੈਲੀਆਂ ਤੋਂ ਰੱਜ ਜਾਏਗਾ, ਇਹਨਾਂ ਭੋਗਾਂ ਤੋਂ ਰੱਜ ਜਾਏਗਾ। ਤੇ ਰੱਜਾ ਹੋਇਆ ਮਨ ਹੀ ਰੱਬ ਦੀ ਇਬਾਦਤ ਕਰ ਸਕਦਾ ਹੈ, ਭੁੱਖਾ ਮਨ ਨਹੀਂ ਕਰ ਸਕਦਾ। ਰਜਾਓ ਪਹਿਲੇ ਇਸ ਨੂੰ, ਜੋ ਕੁਛ ਇਹ ਮੰਗਦਾ। ਇਸ ਸੋਚਣੀ ਨੇ ਵਾਮ ਮਾਰਗ ਨੂੰ ਜਨਮ ਦਿੱਤਾ ਤੇ ਵਾਮ ਮਾਰਗੀਆਂ ਦੇ ਮੰਦਰ ਬਣੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਮ ਮਾਰਗੀਆਂ ਨੂੰ ਤੇ ਇਸ ਤਰ੍ਹਾਂ ਦੇ ਸੋਚਣ ਵਾਲੇ ਬੰਦਿਆਂ ਵਾਸਤੇ ਸਵਾਲ, ਜੈਸੇ ਕੁਝ ਕਮਿਊਨਿਸਟ ਵੀ ਕਹਿੰਦੇ ਨੇ ਵੀ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋਣੀ ਚਾਹੀਦੀ, ਦੇਖ ਲਾਂਗੇ ਫਿਰ ਮਨ ਦੇ ਬਾਰੇ ਦੇਖ ਲਵਾਂਗੇ, ਇਹ ਕਿਉਂ ਨਹੀਂ ਤ੍ਰਿਪਤ ਆਉਂਦਾ, ਫਿਰ ਦੇਖ ਲਵਾਂਗੇ। ਤੇ ਕਦੋਂ ਦੇਖੋਗੇ? ਜ਼ਿੰਦਗੀ ਰਹੇਗੀ ਉਤਨੇ ਚਿਰ ਤੱਕ? ਜ਼ਿੰਦਗੀ ਦਾ ਤੇ ਅੰਤ ਹੋ ਜਾਏਗਾ, ਖਾਤਮਾ ਹੋ ਜਾਏਗਾ। ਜੀਵਨ ਕੋਈ ਬਹੁਤ ਲੰਬਾ ਤੇ ਨਹੀਂ ਹੈ। ਤੋ ਵਾਮ ਮਾਰਗੀਆਂ ਦੀ ਇਹ ਸੋਚਣੀ ਸੀ ਕਿ ਜੋ ਕੁਛ ਮਨ ਮੰਗਦਾ ਦਿਓ, ਔਰ ਇਤਨਾ ਦਿਓ ਕਿ ਮਨ ਕਹਿ ਦੇਵੇ ਹੁਣ ਨਹੀਂ ਚਾਹੀਦਾ। ਤੇ ਸਾਹਿਬ ਕਹਿੰਦੇ ਨੇ ਤੁਹਾਨੂੰ ਮਨ ਦਾ ਪਤਾ ਹੀ ਨਹੀਂ, ਮਨ ਨੇ ਇਹ ਆਖਣਾ ਹੀ ਨਹੀਂ ਕਿ ਹੁਣ ਨਹੀਂ ਚਾਹੀਦਾ। ਮਨ ਰਸ ਬਦਲ ਤੇ ਸਕਦਾ ਹੈ, ਲੇਕਿਨ ਮਨ ਇਹ ਨਹੀਂ ਆਖੇਗਾ ਕਿ ਹੁਣ ਮੈਨੂੰ ਕੋਈ ਰਸ ਚਾਹੀਦਾ ਹੀ ਨਹੀਂ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਸ ਇੱਕ ਧਰਤੀ ਦੇ ਪਦਾਰਥ ਨਹੀਂ, ਅਨੇਕਾਂ ਧਰਤੀਆਂ ਦੇ ਰਸ ਤੇ ਪਦਾਰਥ ਵੀ ਇਕੱਠੇ ਕਰ ਲਏ ਜਾਣ ਤੇ ਮਨ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਮਿਟਦੀ। ਸਾਹਿਬ ਕਹਿੰਦੇ ਨੇ ਮਨ ਤੇ ਭੁੱਖਾ ਰਹੇਗਾ, ਇਹਨੂੰ ਨਹੀਂ ਰਜਾਇਆ ਜਾ ਸਕਦਾ। ਇਹ ਜੋ ਤੁਸੀਂ ਸੋਚ ਲਿਆ ਇਹਨੂੰ ਰਜਾਓ, ਜੋ ਕੁਛ ਮੰਗਦਾ ਹੈ ਦਿਓ ਦਿਓ, ਫਿਰ ਦੇਖ ਲਿਆਂਗੇ, ਰੱਬ ਦੀ ਇਬਾਦਤ ਫਿਰ ਕਰਾਂਗੇ ਰੱਜੇ ਹੋਏ ਮਨ ਨਾਲ। ਤੇ ਸਾਹਿਬ ਕਹਿੰਦੇ ਨੇ ਮਨ ਰੱਜਦਾ ਹੀ ਨਹੀਂ, ਲਿਹਾਜ਼ਾ ਇਹ ਤੇ ਆਪਣੀ ਜ਼ਿੰਦਗੀ ਨੂੰ ਵਿਅਰਥ ਗਵਾਉਣਾ। ਤੇ ਇਸ ਤਰ੍ਹਾਂ ਦੀ ਸੋਚਣੀ ਵੀ ਕਈ ਤਰ੍ਹਾਂ ਦੀ ਹੈ ਵੀ ਹੁਣ ਖਾ ਪੀ ਤੇ ਲਈਏ ਚਾਰ ਦਿਨ, ਫਿਰ ਦੇਖ ਲਵਾਂਗੇ, ਫਿਰ ਦੇਖ ਲਵਾਂਗੇ।
ਤੇ ਇਹਨਾਂ ਨੂੰ ਕੌਣ ਦੱਸੇ, ਫਿਰ ਖਾਣੇ ਪੀਣੇ ਜੋਗਾ ਹੀ ਰਹਿ ਜਾਓਗੇ ਔਰ ਕੁਝ ਨਹੀਂ ਰਹਿ ਜਾਏਗਾ, ਫਿਰ ਕੁਝ ਵੀ ਨਹੀਂ ਰਹੇਗਾ, ਫਿਰ ਇਸੇ 'ਚ ਹੀ ਫਸ ਕੇ ਰਹਿ ਜਾਓਗੇ। ਮਨ ਨਹੀਂ ਰੱਜਦਾ, ਮਨ ਨਹੀਂ ਤ੍ਰਿਪਤ ਹੁੰਦਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇੱਕ ਤਬਕੇ ਨੇ ਹੋਰ ਜਨਮ ਲਿਆ ਹਿੰਦੁਸਤਾਨ ਦੇ ਵਿੱਚ। ਉਹਨਾਂ ਦਾ ਕਹਿਣਾ ਇਹ ਸੀ ਕਿ ਵਿੱਦਿਆ ਹਾਸਲ ਕਰੋ ਹਰ ਪੱਖ ਦੀ, ਕਲਾ ਹਾਸਲ ਕਰੋ ਹਰ ਪੱਖ ਦੀ, ਇਤਨੇ ਸਿਆਣੇ ਬਣ ਜਾਓ, ਇਤਨੇ ਚਾਤਰ ਬਣ ਜਾਓ, ਇਤਨੇ ਦਾਰਸ਼ਨਿਕ ਬਣ ਜਾਓ, ਇਤਨੇ ਉੱਘੇ ਗਿਆਨੀ ਬਣ ਜਾਓ ਕਿ ਆਪਣੇ ਗਿਆਨ ਦੇ ਆਸਰੇ ਤੇ ਮਨ ਦੇ ਸਾਰੇ ਫੁਰਨੇ ਤੇ ਵਿਕਾਰ ਮਿਟਾ ਦਿਓ, ਸਚਿਆਰ ਹੋ ਜਾਓ। ਸਾਹਿਬ ਕਹਿੰਦੇ ਨੇ ਸਿਆਣਪ ਵੀ ਨਹੀਂ ਕੰਮ ਆਉਂਦੀ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਬਲਕਿ ਦੇਖਿਆ ਗਿਆ ਸਿਆਣੇ ਜ਼ਿਆਦਾ ਗਲਤੀਆਂ ਕਰਦੇ ਨੇ। ਕਹਿੰਦੇ ਨੇ ਮੂਰਖ ਦੀ ਹਜ਼ਾਰ ਗਲਤੀਆਂ ਸਿਆਣੇ ਦੀ ਇੱਕ ਗਲਤੀ ਵਰਗੀ ਹੁੰਦੀ ਹੈ, ਕਿਉਂਕਿ ਉਸ ਦੀ ਇੱਕ ਗਲਤੀ ਵੀ ਜਿਤਨੀ ਤਬਾਹੀ ਕਰੇਗੀ, ਮੂਰਖ ਦੀਆਂ ਹਜ਼ਾਰ ਗਲਤੀਆਂ ਵੀ ਉਤਨੀਆਂ ਤਬਾਹੀ ਨਹੀਂ ਕਰ ਸਕਦੀਆਂ। ਇੱਕ ਛੋਟਾ ਜਿਹਾ ਖਾਲ ਦਾ ਪਾਣੀ ਜੇ ਕਿਧਰੇ ਆਪਣਾ ਰੁਖ ਬਦਲ ਦੇਵੇ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਹੋਣਾ, ਪਰ ਜੇ ਇੱਕ ਵਗਦਾ ਹੋਇਆ ਦਰਿਆ ਆਪਣਾ ਰੁਖ ਬਦਲ ਦੇਵੇ ਉਹ ਤੇ ਬੜੀ ਤਬਾਹੀ ਕਰੇਗਾ, ਬੜੀ ਬਰਬਾਦੀ ਕਰੇਗਾ। ਕਿਸੇ ਵੱਡੇ ਮਨੁੱਖ ਦੀ ਇੱਕ ਗਲਤੀ ਵੀ ਬਹੁਤ ਵੱਡੀ ਤਬਾਹੀ ਕਰਦੀ ਹੈ, ਖਾਸ ਕਰਕੇ ਉਹ ਬੰਦਾ ਪ੍ਰਤਿਸ਼ਠਿਤ ਹੋਵੇ, ਮਾਨਨੀ ਹੋਵੇ, ਸਿਆਣਾ ਸਮਝਿਆ ਜਾਂਦਾ ਹੋਵੇ, ਗਿਆਨੀ ਸਮਝਿਆ ਜਾਂਦਾ ਹੋਵੇ, ਉਹਦੀ ਇੱਕ ਨਿੱਕੀ ਜਿਹੀ ਭੁੱਲ ਵੀ ਤਬਾਹੀ ਦਾ ਬਾਇਸ ਬਣੇਗੀ, ਬਰਬਾਦੀ ਦਾ ਬਾਇਸ ਬਣੇਗੀ। ਅਗਰ ਉਹ ਪੂਜਨੀਕ ਹੈ, ਪ੍ਰਤਿਸ਼ਠਿਤ ਹੈ, ਤੇ ਆਖੇ ਮੂਰਤੀ 'ਚ ਧਿਆਨ ਜੋੜੋ, ਤੇ ਹਜ਼ਾਰਾਂ ਨੇ ਮੰਨ ਲੈਣਾ, ਹਜ਼ਾਰਾਂ ਹੀ ਭੁੱਲੜ ਪੈ ਗਏ, ਹਜ਼ਾਰਾਂ ਹੀ ਭੁਲੇਖੇ 'ਚ ਪੈ ਗਏ। ਅਗਰ ਉਹ ਪ੍ਰਤਿਸ਼ਠਿਤ ਹੈ, ਮਾਨਨੀ ਹੈ, ਉਹਦੀ ਗੱਲ ਹੈ ਕੁਛ, ਤੇ ਉਹ ਆਖੇ ਕਿ ਮਰਿਆਦਾ ਨੂੰ ਕੀ ਲੈਣਾ ਹੈ, ਅਸੂਲ ਨੂੰ ਕੀ ਲੈਣਾ ਹੈ, ਅਕਾਲ ਤਖਤ ਨੂੰ ਕੀ ਲੈਣਾ ਹੈ, ਇਹ ਸਾਡੇ ਬਚਨ ਮੰਨੋ ਤੇ ਰੱਬ ਨਾਲ ਜੁੜ ਜਾਓਗੇ। ਇਹ ਨਿੱਕੀ ਜਿਹੀ ਗਲਤੀ ਵੀ ਹਜ਼ਾਰਾਂ ਗਲਤੀਆਂ ਵਰਗੀ ਹੈ। ਔਰ ਹੋ ਸਕਦਾ ਹੈ ਮੂਰਖ ਦੀਆਂ ਹਜ਼ਾਰਾਂ ਗਲਤੀਆਂ ਕਾਬਲੇ ਮਾਫ ਨੇ, ਸਿਆਣੇ ਦੀ ਇੱਕ ਗਲਤੀ ਜਿਹੜੀ ਹੈ ਨਾਕਾਬਲੇ ਮਾਫ ਹੈ। ਉਹ ਜਿਤਨੀ ਤਬਾਹੀ ਕਰੇਗੀ, ਜਿਤਨੀ ਬਰਬਾਦੀ ਕਰੇਗੀ। ਇੱਕ ਮਾਸੂਮ ਬੱਚੇ ਦੇ ਹੱਥ ਦੇ ਵਿੱਚ, ਛੋਟਾ ਜਿਹਾ ਬੱਚਾ ਤਿੰਨ ਚਾਰ ਸਾਲ ਦਾ, ਤੇ ਉਹਦੇ ਹੱਥ ਦੇ ਵਿੱਚ ਤਲਵਾਰ ਹੈ, ਸ਼ਸਤਰ ਹੈ, ਤੇ ਜੇ ਗੁੱਸੇ 'ਚ ਵੀ ਆ ਗਿਆ ਤੇ ਕਿੰਨੀ ਤਬਾਹੀ ਕਰੇਗਾ, ਕੀ ਕਰੇਗਾ ਇਹ ਤਿੰਨ ਚਾਰ ਸਾਲ ਦਾ ਬੱਚਾ, ਕੀ ਕਰੇਗਾ? ਪਰ ਖਿਮਾ ਕਰਨੀ, ਜੇ ਵੱਡੇ ਦੇ ਹੱਥ 'ਚ ਆ ਗਈ ਹੈ, ਤਬਾਹੀ ਉਸਨੇ ਕਰਨੀ ਹੈ, ਬਰਬਾਦੀ ਉਸਨੇ ਕਰਨੀ ਹੈ। ਅਗਰ ਉਸਨੂੰ ਕ੍ਰੋਧ ਚੜ ਗਿਆ, ਅਗਰ ਉਸਨੇ ਗਲਤ ਸੋਚ ਲਿਆ, ਅਗਰ ਉਸਦੇ ਫੁਰਨੇ ਗਲਤ ਨੇ।
ਤੋ ਵੱਡੇ ਦੀ ਗਲਤੀ ਹਜ਼ਾਰਾਂ ਵਰਗੇ ਗਲਤੀ ਇੱਕ ਹੈ ਸਿਆਣੇ ਮਨੁੱਖ ਦੀ। ਤੋ ਸਾਹਿਬ ਕਹਿੰਦੇ ਨੇ ਤੂੰ ਹਜ਼ਾਰਾਂ ਤਰ੍ਹਾਂ ਦੀ ਸਿਆਣਪ ਇਕੱਠੀ ਕਰ ਲੈ, ਮਨ ਤੇ ਨਹੀਂ ਪਵਿੱਤਰ ਹੁੰਦਾ, ਮਨ ਤੇ ਨਹੀਂ ਸਚਿਆਰ ਹੁੰਦਾ। ਇਸ ਵਾਸਤੇ ਮੂਰਖ ਤੇ ਮੈਲੇ ਹੁੰਦੇ ਨੇ। ਬੜੇ ਬੜੇ ਗਿਆਨੀ ਪੰਡਤ ਆਲਮ ਫਾਜ਼ਲ ਵੀ ਹੰਕਾਰ ਦੀ ਪੰਡ ਚੁੱਕੀ ਫਿਰਦੇ ਨੇ, ਹੋਰ ਕੁਝ ਵੀ ਨਹੀਂ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੇ ਅੱਜ ਤੱਕ ਇਹੀ ਤੌਰ ਤਰੀਕੇ ਅਪਣਾਏ ਗਏ ਸਨ, ਕਿਉਂਕਿ ਬ੍ਰਾਹਮਣਾਂ ਦਾ ਖਿਆਲ ਸੀ ਵੇਦਾਂ ਦਾ ਪਾਠ ਕਰੋ, ਵੇਦਾਂ ਦੇ ਪੰਡਤ ਬਣੋ, ਆਲਮ ਫਾਜ਼ਲ ਬਣੋ। ਗੁਰਮਤਿ ਨਹੀਂ ਸਹਿਮਤ ਹੋਈ। ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਕ ਅਹੰ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਣ ਨਾ ਜਾਏ। ਇਹ ਵਿਧੀ ਜਿਹੜੀ ਤੂੰ ਅਪਣਾਈ ਹੈ, ਚਾਰ ਵੇਦਾਂ ਦਾ ਵਿਚਾਰਕ ਬਣ ਗਿਆ, ਦਾਰਸ਼ਨਿਕ ਬਣ ਗਿਆ, ਗਿਆਨੀ ਬਣ ਗਿਆ, ਪੰਡਿਤ ਬਣ ਗਿਆ, ਤੇ ਬੜਾ ਤਗੜਾ ਤੂੰ ਪਾਠੀ ਬਣ ਗਿਆ, ਇਹਦੇ ਨਾਲ ਕੀ ਹੋਣਾ? ਕੁਝ ਵੀ ਨਹੀਂ। ਤੋ ਮਹਾਰਾਜ ਫਿਰ ਕਿਵੇਂ ਸਚਿਆਰ ਬਣੀਏ? ਇਸ ਸਵਾਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਖੜਾ ਕਰਦੇ ਨੇ। ਕਿਉ ਸਚਿਆਰਾ ਹੋਈਏ ਕਿਉ ਕੂੜੇ ਟੁੱਟੇ ਪਾਲ। ਕਿਉਂਕਿ ਸੱਚ ਦੇ ਵਿੱਚ ਸਚਿਆਰ ਲੀਨ ਹੋ ਸਕਦਾ, ਕੁੜਿਆਰ ਤੇ ਲੀਨ ਨਹੀਂ ਹੋ ਸਕਦਾ। ਤੋ ਸਚਿਆਰ ਕਿਵੇਂ ਬਣੇ? ਇਸ ਸਵਾਲ ਦਾ ਜਵਾਬ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੀ ਰਜ਼ਾ ਦੇ ਵਿੱਚ ਚੱਲਣਾ, ਹੁਕਮ ਨੂੰ ਮੰਨ ਕੇ ਚੱਲਣਾ, ਹੁਕਮ ਦੀ ਪ੍ਰਸੰਨਤਾ ਦੇ ਚੱਲਣਾ, ਹੁਕਮ ਨੂੰ ਖਿੜੇ ਮੱਥੇ ਕਬੂਲ ਕਰ ਲੈਣਾ। ਕਿਹੜੇ ਹੁਕਮ ਨੂੰ? ਸਾਹਿਬ ਕਹਿੰਦੇ ਨਾਨਕ ਲਿਖਿਆ ਨਾਲ, ਜਿਹੜਾ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ। ਕਿੱਥੇ ਲਿਖਿਆ ਹੋਇਆ ਹੈ, ਉਹ ਕੀ ਲਿਖਿਆ ਹੋਇਆ ਹੈ, ਉਹਨੂੰ ਖੋਲਿਆ ਗੁਰੂ ਨਾਨਕ ਨੇ ਦੂਜੀ ਪੌੜੀ ਦੇ ਵਿੱਚ। ਇਹ ਦੂਜੀ ਪੌੜੀ ਦੀ ਵਿਚਾਰ ਆਪਾਂ ਕੱਲ ਕਰਾਂਗੇ, ਕਿਹੜਾ ਹੁਕਮ ਸਾਡੇ ਨਾਲ ਲਿਖਿਆ ਹੋਇਆ ਜਿਹਨੂੰ ਅਸੀਂ ਪੜ੍ਹਨਾ ਹੈ, ਜਿਹਨੂੰ ਅਸੀਂ ਸਮਝਣਾ ਹੈ, ਤੇ ਜਿਸ ਹੁਕਮ ਨੂੰ ਅਸੀਂ ਮੰਨਣਾ ਹੈ, ਤੇ ਜਿਸ ਦੇ ਮੰਨਦੇ ਅਸੀਂ ਸਚਿਆਰ ਹੋ ਜਾਵਾਂਗੇ ਤੇ ਸੱਚ ਦੇ ਚ ਲੀਨ ਹੋ ਜਾਵਾਂਗੇ। ਕਿਉ ਸਚਿਆਰਾ ਹੋਈਏ ਕਿਉ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਬੜੇ ਸੌਖੇ ਤਰੀਕੇ ਨਾਲ ਅਸੀਂ ਕਹਿ ਦਿੰਦੇ ਹਾਂ ਵੀ ਰਜ਼ਾ ਦੇ ਚ ਰਹੋ, ਪਰ ਸਵਾਲ ਹੈ ਉਹਦੀ ਰਜ਼ਾ ਕੀ ਹੈ, ਉਹਦਾ ਹੁਕਮ ਹੈ ਕੀ, ਉਹ ਕੀ ਹੁਕਮ ਕਰ ਰਿਹਾ ਹੈ, ਕਿੱਥੋਂ ਪੜ੍ਹੀਏ, ਕਿਵੇਂ ਪੜ੍ਹੀਏ। ਤੇ ਸਾਹਿਬ ਕਹਿੰਦੇ ਲਿਖਿਆ ਨਾਲ, ਉਹ ਹੁਕਮ ਤੇਰੇ ਨਾਲ ਲਿਖਿਆ ਜਿਹਨੂੰ ਤੂੰ ਪੜ੍ਹਨਾ ਹੈ, ਤੇ ਜਿਸ ਢੰਗ ਨਾਲ ਪੜ੍ਹਨਾ ਹੈ ਤੇ ਜੋ ਕੁਝ ਲਿਖਿਆ ਹੋਇਆ ਹੈ ਤੁੱਛ ਬੁੱਧੀ ਅਨੁਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਜੀ ਪੌੜੀ ਨੂੰ ਲੈ ਕੇ ਇਹ ਵਿਚਾਰਾਂ ਕੱਲ ਸ਼ਾਮ ਨੂੰ ਤੁਹਾਡੇ ਸਾਹਮਣੇ ਰੱਖਾਂਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਹਰਾਂ ਕਰਨ।
ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਅਹਿਮ ਤੇ ਵਧੀਆ ਕਥਾ ਸੀਗੀ ਔਰ ਇਹਦੇ ਵਿੱਚ ਜਿਹੜਾ ਮਕਸਦ ਸੀਗਾ ਉਸ ਤੋਂ ਵੀ ਜ਼ਿਆਦਾ ਵਧੀਆ ਸੀਗਾ ਜਿਹੜਾ ਬਿਆਨ ਕੀਤਾ ਗਿਆ ਕਿ ਹਮੇਸ਼ਾ ਘੱਟ ਬੋਲੋ। ਇੱਕ ਤੁਸੀਂ ਫਿਕਰਾ ਵੀ ਸੁਣਿਆ ਹੋਣਾ ਹੈ ਕਿ ਪਹਿਲੇ ਤੋਲੋ ਫਿਰ ਬੋਲੋ, ਕਿ ਜਦੋਂ ਵੀ ਬੋਲਣਾ ਹੈ ਤੁਸੀਂ ਇਹ ਇਸ ਹਿਸਾਬ ਨਾਲ ਬੋਲੋ ਕਿ ਤੁਹਾਨੂੰ ਬਾਅਦ ਚੋਂ ਸ਼ਰਮਿੰਦਗੀ ਨਾ ਹੋਵੇ ਜਾਂ ਤੁਹਾਨੂੰ ਝੂਠ ਦਾ ਸਹਾਰਾ ਨਾ ਲੈਣਾ ਪਵੇ। ਖਾਮੋਸ਼ੀ ਜਿਹੜਾ ਵਾ ਇੱਕ ਬਿਹਤਰੀਨ ਹਥਿਆਰ ਹੈਗਾ ਵੈ।
ਦੂਸਰੇ ਨੂੰ ਜਾਂਚਣ ਵਾਸਤੇ ਕਿ ਦੂਸਰਾ ਕਿੰਨੀ ਕਾਬਲੀਅਤ ਰੱਖਦਾ ਹੈਗਾ ਵਾ ਜਾਂ ਉਹਦੇ ਦਿਮਾਗ 'ਚ ਕੀ ਚੱਲਣ ਡਿਆ ਹੈਗਾ ਵਾ, ਉਹਦੇ ਵਾਸਤੇ ਤੁਹਾਨੂੰ ਖਾਮੋਸ਼ੀ ਇਖਤਿਆਰ ਕਰਨੀ ਪੈਂਦੀ ਹੈ ਤਾਂ ਕਿ ਤੁਸੀਂ ਉਹਦੇ ਖਿਆਲਾਤ ਸੁਣੋ, ਉਹਦੇ ਜਿਹੜੇ ਜ਼ਿਹਨ 'ਚ ਜਿਹੜੀਆਂ ਚੀਜ਼ਾਂ ਚੱਲਣ ਡੀਆਂ, ਉਹ ਜਦੋਂ ਉਹਦੇ ਨਾਲ ਗੁਫ਼ਤਗੂ ਕਰੋਗੇ ਫਿਰ ਹੀ ਪਤਾ ਚੱਲੇਗਾ ਕਿ ਉਹ ਬੰਦਾ ਕੀ ਸੋਚ ਰੱਖਦਾ ਹੈਗਾ ਜਾਂ ਉਹਦੇ ਅਗਲੇ ਪਲਾਨ ਕੀ ਹੈਗੇ ਆ। ਪਰ ਜੇ ਤੁਸੀਂ ਆਪ ਹੀ ਬੋਲੀ ਜਾਓਗੇ, ਕਿਸੇ ਦੀ ਸੁਣੋਗੇ ਨਹੀਂ, ਤੇ ਫਿਰ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਾ ਸਕਦੇ ਜੇ ਅਗਲੇ ਦੇ ਲਾਇਹਾ ਅਮਲ ਦਾ ਕਿ ਉਹ ਕੀ ਕਰਨਾ ਚਾਹੁੰਦਾ ਹੈਗਾ ਜਾਂ ਉਹਦੇ ਦਿਮਾਗ ਦੇ ਵਿੱਚ ਕੀ ਚੱਲਣ ਡਿਆ ਹੈਗਾ ਵਾ। ਇਸ ਵਾਸਤੇ ਜਦੋਂ ਵੀ ਬੋਲੋ, ਕੋਸ਼ਿਸ਼ ਕਰੋ ਐਸਾ ਬੋਲੋ ਕਿ ਜਿਹੜਾ ਅਸਰ ਰੱਖਦਾ ਹੋਵੇ, ਜਿਹੜਾ ਬਾਮਾਇਨੀ ਹੋਵੇ। ਬੇਫਜ਼ੂਲ ਤੇ ਬੇਮਾਇਨੀ ਜਿਹੜਾ ਵੈ ਉਹ ਅਸਰ ਨਹੀਂ ਰੱਖਦਾ ਹੈਗਾ ਵੈ, ਔਰ ਜਦੋਂ ਇਨਸਾਨ ਬੇਫਜ਼ੂਲ ਗੱਲ ਕਰਦਾ ਫਿਰ ਉਹਨੂੰ ਝੂਠ ਦਾ ਵੀ ਸਹਾਰਾ ਲੈਣਾ ਪੈਂਦਾ ਹੈਗਾ ਵੈ, ਔਰ ਜਿਸ ਦੀ ਵਜ੍ਹਾ ਤੋਂ ਉਹਦੀ ਗੱਲ ਜਿਹੜੀ ਹੈ ਉਹ ਲੋਕਾਂ ਵਾਸਤੇ ਫਿਰ ਏਡੀ ਜਿਹੜੀ ਹੈ ਕਾਬਲੇ ਅਸਰ ਨਹੀਂ ਰਹਿ ਜਾਂਦੀ ਹੈਗੀ। ਲੇਕਿਨ ਜਿਹੜਾ ਖਾਮੋਸ਼ ਰਹਿ ਕੇ ਦੂਸਰੇ ਦੀ ਸੁਣ ਕੇ ਫਿਰ ਜਵਾਬ ਦਿੰਦਾ ਹੈਗਾ ਜਾਂ ਫਿਰ ਗੁਫ਼ਤਗੂ ਕਰਦਾ ਹੈਗਾ ਵੈ, ਉਹਦੀ ਗੱਲ ਜਿਹੜੀ ਬਾਮਾਇਨੀ ਤੇ ਬਾਵਜ਼ਨ ਹੁੰਦੀ ਹੈ, ਜਿਹਨੂੰ ਲੋਕ ਖਾਮੋਸ਼ੀ ਦੇ ਨਾਲ ਸੁਣਦੇ ਵੀ ਹੈ ਔਰ ਅਪਲਾਈ ਕਰਨੇ ਦੀ ਕੋਸ਼ਿਸ਼ ਵੀ ਕਰਦੇ ਹੈਗੇ ਆ। ਇਸ ਲਈ ਜਦੋਂ ਵੀ ਬੋਲੋ, ਇਹ ਸੋਚ ਕੇ ਕਿ ਜੋ ਬੋਲ ਰਹੇ ਹੋ ਹੈ ਉਹ ਬਾਮਾਇਨੀ ਤੇ ਬਾ ਅਸਰ ਹੈਗਾ ਵੈ ਔਰ ਸੁਣਨੇ ਵਾਲੇ ਦੇ ਉੱਤੇ ਵੀ ਉਹ ਅਸਰ ਰੱਖਦਾ ਹੈਗਾ ਵੈ। ਝੂਠ ਦਾ ਉਹਦੇ ਵਿੱਚ ਸਹਾਰਾ ਨਹੀਂ ਇਨਸਾਨ ਨੂੰ ਲੈਣਾ ਪੈਂਦਾ ਹੈਗਾ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।